ਉਹਨੇ ਵਿੱਚ
ਜੀ ਸਰ।
ਸਾਡੇ ਮੈਡਮ ਅਵਨੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾੜੇ ਅਨਸਰਾਂ ਦੇ ਜਿਹੜੀ ਵਿਰੁੱਧ ਵਿੱਢੀ ਤਹਿਤ ਮੁਹਿੰਮ ਦੇ ਤਹਿਤ ਸਾਡੇ ਏਐਸਆਈ ਜਸਕਰਨ ਸਿੰਘ ਚੌਕੀ ਇੰਚਾਰਜ ਬੱਸ ਅੱਡਾ ਕੋਲ ਕੱਲ੍ਹ ਜਿਹੜੀ ਇੱਕ ਮੁਖਬਰੀ ਹੋਈ ਸੀ ਕਿ ਰੂਪ ਸਿੰਘ ਜਿਹੜਾ ਹੈਗਾ ਨਾਂ ਦਾ ਇੱਕ ਰੂਪ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਡਿੱਖ ਥਾਣਾ ਵਾਲਿਆਂ ਵਾਲੀ ਦਾ ਰਹਿਣ ਵਾਲਾ, ਜਿਹੜਾ ਮੋਟਰਸਾਈਕਲ ਚੋਰੀ ਕਰਕੇ ਜਿਹੜਾ ਹੈਗਾ ਵੇਚਦਾ ਗਾ। ਉਹਦੇ ਕੋਲ ਇਨਫੋਰਮੇਸ਼ਨ ਇਹ ਆਈ ਸੀ ਕਿ ਉਹ ਚੋਰੀ ਦਾ ਮੋਟਰਸਾਈਕਲ ਲੈ ਕੇ ਇੱਥੇ ਸ਼ਹਿਰ ਦੇ ਵਿੱਚ ਘੁੰਮ ਰਿਹਾ ਹੈਗਾ, ਤਾਂ ਜੇਕਰ ਵੀ ਨਾਕਾਬੰਦੀ ਕਰਕੇ ਉਹਨੂੰ ਫੜਿਆ ਜਾਵੇ ਤਾਂ ਉਹਦੇ ਕੋਲ ਬਹੁਤ ਸਾਰੀ ਹੋਰ ਵੀ ਰਿਕਵਰੀ ਹੋ ਸਕਦੀ ਹੈ। ਜਿਹਦੇ ਸੰਬੰਧ ਦੇ ਵਿੱਚ ਕੱਲ੍ਹ ਏਐਸਆਈ ਜਸਕਰਨ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਜਿਹੜਾ ਸੀ ਬੀਡੀਪੀਓ ਬਲਾਕ ਬਠਿੰਡਾ ਦੇ ਕੋਲੋਂ ਉਹਨੂੰ ਇੱਕ ਮੋਟਰਸਾਈਕਲ ਤੇ ਕਾਬੂ ਕੀਤਾ। ਬਾਅਦ ਦੇ ਵਿੱਚ ਕਾਬੂ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਉਹਦੀ ਜਦੋਂ ਪੁੱਛਗਿੱਛ ਕੀਤੀ, ਦੌਰਾਨੇ ਪੁੱਛਗਿੱਛ ਉਹਦੇ ਕੋਲੋਂ ਹੁਣ ਤੱਕ ਜਿਹੜੇ ਸੀ ਸੋਲਾਂ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕਰਵਾ ਲਏ ਗਏ ਅਸੀਂ।
ਕਿੱਥੋਂ ਚੋਰੀ ਕੀਤੇ ਸਰ ਇਹ?
ਇਹਨੇ ਜਿਹੜੇ ਹੈਗੇ ਮੋਟਰਸਾਈਕਲ ਤਲਵੰਡੀ ਸਾਬੋ, ਸਿਵਲ ਲਾਈਨ ਥਾਣੇ ਦਾ ਏਰੀਆ, ਸਿਟੀ ਬਠਿੰਡਾ ਦੇ ਵਿੱਚੋਂ, ਕੁਝ ਮੋਟਰਸਾਈਕਲ ਬਰਨਾਲੇ ਦੇ ਵੀ ਹੈਗੇ ਆ। ਇਹ ਵੱਖ-ਵੱਖ ਜਗ੍ਹਾ ਤੋਂ ਇਹਨੇ ਜਿਹੜੇ ਹੈਗੇ ਮੋਟਰਸਾਈਕਲ ਚੋਰੀ ਕੀਤੇ ਆ।
ਜਿਹੜੇ ਵੇਚੇ ਗਏ ਗਏ ਉਹਨਾਂ ਦੀ ਵੀ ਕੋਈ ਕੁੱਟਮਾਰ ਕੀਤੀ ਗਈ?
ਸਰ ਕਿਸ
ਕੁਛ ਕੁ ਉਹਦੇ ਬਾਰੇ ਹਜੇ ਪੁੱਛਗਿੱਛ ਕਰ ਰਹੇ ਆ ਇਹਦੇ ਕੋਲ, ਅੱਗੇ ਜਿਵੇਂ ਹੋਰ ਵੀ ਕਿਤੇ ਹੋਰ ਵੇਚੇ ਹੋ ਸਕਦੇ ਇਹਦੇ ਕੋਲ।
ਸਰ ਕਿਸ ਤਰ੍ਹਾਂ ਚੋਰੀ ਕਿਸ ਤਰ੍ਹਾਂ ਕਰਦਾ ਸੀ?
ਇਹ ਜਿਵੇਂ ਸਪਲੈਂਡਰ ਮੋਟਰਸਾਈਕਲ ਹੈਗਾ, ਇਹਦੇ ਕੋਲੇ ਆਪਣੀਆਂ ਚਾਬੀਆਂ ਬਣਵਾਈਆਂ ਹੋਈਆਂ ਸੀਗੀਆਂ, ਉਹ ਟਰਾਈ ਕਰ ਲੈਂਦਾ ਵੱਖ-ਵੱਖ ਚਾਬੀ ਲਗਾ ਕੇ ਮੋਟਰਸਾਈਕਲ ਨੂੰ, ਜਿਹੜੀ ਲੱਗ ਜਾਂਦੀ ਸੀ ਤੇ ਚੁੱਕ ਕੇ ਲੈ ਜਾਂਦਾ ਸੀ ਚੋਰੀ ਕਰ।
ਇਹ ਇਕੱਲਾ ਸੀ ਕਿ ਜਾਂ ਇਹਦੇ ਨਾਲ ਹੋਰ ਵੀ?
ਨਹੀਂ, ਇਹਦੇ ਨਾਲ ਫਿਲਹਾਲ ਜਿਹੜੀ ਇੰਨੀ ਕੁ ਪੁੱਛਗਿੱਛ ਦੇ ਵਿੱਚ ਇਹ ਇਕੱਲਾ ਹੀ ਆਇਆਗਾ ਕਿ ਇਕੱਲਾ ਹੀ ਇਹ ਚੋਰੀਆਂ ਕਰਦਾ।
ਨਸ਼ੇ ਵਗੈਰਾ ਕਰਨ ਦਾ ਵੀ ਆਦੀ ਹੈ ਵੀ ਮੋਟਰਸਾਈਕਲ ਵੇਚ ਕੇ ਕੋਈ ਨਸ਼ਾ ਕਰਦਾ ਸੀ ਜਾਂ?
ਨਹੀਂ, ਅਜੇ ਨਸ਼ੇ ਵਾਲੀ ਕੋਈ ਇਹਦੀ ਗੱਲ ਜਿਹੜੀ ਸਾਹਮਣੇ ਨਹੀਂ ਆਈ।
ਜਿਹੜੀ ਮੋਟਰਸਾਈਕਲ ਬਰਾਮਦ ਕਿੱਥੋਂ ਹੋਇਆ ਜੀ?
ਪਹਿਲਾਂ ਕੋਈ ਪਰਚਾ ਪਹਿਲਾਂ ਕੋਈ
ਹਾਂਜੀ, ਇਹਦੇ ਅਲੱਗ-ਅਲੱਗ ਜਗ੍ਹਾ ਤੋਂ ਜੀ, ਕੁਛ ਕੇ ਨੇ ਇੱਥੇ ਬਠਿੰਡੇ ਦੇ ਇੱਕ ਏਰੀਆ ਦੇ ਵਿੱਚ ਹੀ ਸਾਂਭ ਕੇ ਲੁਕੋ ਕੇ ਖੜਾਏ ਹੋਏ ਸੀਗੇ।
ਬਰਾਮਦ ਕਿੱਥੋਂ ਹੋਇਆ ਜੀ ਮੋਟਰ?
ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੋਂ ਬਰਾਮਦਗੀ ਇਹਨੇ ਆਪਦੇ ਲੁਕੋ ਕੇ ਰੱਖੇ ਹੋਏ ਸੀ ਵੀ ਸਮਾਂ ਆਉਣ ਤੇ ਜਿਹੜੇ ਇਹਨਾਂ ਨੂੰ ਵੇਚ ਦਿਆਂਗੇ, ਤੇ ਉਹ ਉੱਥੋਂ ਉੱਥੋਂ ਉਹਨੇ ਬਰਾਮਦ ਕਰਾਏ ਆ ਨਿਸ਼ਾਨਦੇਹੀ ਕਰਵਾ ਕੇ।
ਪਹਿਲਾਂ ਵੀ ਕੋਈ ਪਰਚਾ ਜੀ ਇਹਨਾਂ?
ਸਰ ਪਹਿਲੇ
ਇਹਦੇ ਖਿਲਾਫ ਪਹਿਲਾਂ ਵੀ ਜੀ ਪੰਜ ਮੁਕੱਦਮੇ ਦਰਜ ਹੈਗੇ, ਮੋਟਰਸਾਈਕਲ ਚੋਰੀ ਦੇ ਹੈਗੇ, ਤੇਲ ਚੋਰੀ ਦਾ ਹੈਗਾ, ਇਸ ਤਰ੍ਹਾਂ ਦੇ ਪੰਜ ਪਹਿਲਾਂ ਹੀ ਮੁਕੱਦਮੇ ਦਰਜ ਹੈ ਇਹਦੇ ਖਿਲਾਫ।
ਤੇ ਰਿਮਾਂਡ ਦਿੱਤਾ ਹੋਈ ਹੈ?
ਇਹਦਾ ਅੱਜ ਅਸੀਂ ਪੇਸ਼ ਕੀਤਾ ਹੈਗਾ ਜੀ ਮਾਨਯੋਗ ਅਦਾਲਤ, ਜਿਹਦੇ ਵਿੱਚ ਸਾਨੂੰ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ।
ਸਰ, ਪਤਾ ਲੱਗਿਆ ਕਿੱਥੋਂ ਵੇਚ ਰਿਹਾ ਸੀ, ਕਿਸ ਬੰਦੇ ਨੂੰ ਵੇਚ ਰਿਹਾ ਸੀ?
ਉਹ ਤਾਂ ਜੇ ਔਨ ਡਿਮਾਂਡ ਹੈ, ਅਗਰ ਕੋਈ ਡਿਮਾਂਡ ਕਰਦਾ ਇਹਦੇ ਕੋਲੇ ਵੀ ਮੈਨੂੰ ਮੋਟਰਸਾਈਕਲ ਚਾਹੀਦਾ ਤਾਂ ਦੇ ਦੇਊਗਾ ਇਹ ਉਸ।
ਜਿਹੜੀ ਮਰਜ਼ੀ ਕੰਪਨੀ ਦਾ ਮੰਗ ਲਈ ਜੀ।
ਨਹੀਂ, ਜਿਹੜੇ ਸਾਡੇ ਕੋਲ ਹੁਣ ਜ਼ਿਆਦਾ ਮਿਲੇ ਆ ਉਹਦੇ ਚੋਂ ਸਪਲੈਂਡਰ ਜਿਹੜੇ ਹੈਗੇ, ਜ਼ਿਆਦਾਤਰ ਸਪਲੈਂਡਰ ਮੋਟਰਸਾਈਕਲ ਹੈਗੇ ਆ ਉਹਦੇ ਵਿੱਚ।
ਸਰ, ਇਹ ਕਿੰਨੇ ਟਾਈਮ ਦਾ ਕਰ ਰਿਹਾ ਸੀ ਸਰ?
ਇਹਦੇ ਚ ਜਿਵੇਂ ਇਹਦੇ ਪੁਰਾਣੇ ਮੁਕੱਦਮੇ ਦਰਜ ਹੈਗੇ, ਇੱਕੀ ਚ ਮੁਕੱਦਮਾ ਦਰਜ ਹੈ, ਤੇਈ ਚ ਮੁਕੱਦਮਾ ਦਰਜ ਹੈ। ਇਸ ਤਰ੍ਹਾਂ ਮਤਲਬ ਇੱਕੀ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਦਾ ਇਹ ਜਿਹੜਾ ਹੈਗਾ ਮੋਟਰਸਾਈਕਲ ਚੋਰੀ ਕਰਨ ਦਾ ਕੰਮ ਕਰਦਾ ਜੀ।
ਸਰ, ਤਿੰਨ ਸਾਲ ਦੇ ਵਿੱਚ ਪੰਜ ਮੁਕੱਦਮੇ ਆ, ਹੁਣ ਛੇਵਾਂ ਹੋ ਗਿਆ ਸਰ ਇਹ।
ਜੀ,
ਕੀ ਕਾਰਵਾਈ ਕੀਤੀ ਜਾਊਗੀ ਦੁਬਾਰਾ ਇਹ ਕਾਰਵਾਈ ਨਾ ਕੰਮ ਨਾ ਹੋਵੇ?
ਇਹਦੇ ਵਿੱਚ ਜੋ ਕਾਨੂੰਨ ਅਨੁਸਾਰ ਜੋ ਧਾਰਾਵਾਂ ਬਣਦੀਆਂ, ਜੋ ਉਹਦੇ ਮੁਤਾਬਕ ਅਸੀਂ ਇਹਦੇ ਧਾਰਾਵਾਂ ਲਾ ਕੇ ਪਰਚਾ ਦਰਜ ਕਰ ਦਿੱਤਾ ਹੈਗਾ ਜੀ।
ਇਹ ਕੰਮ ਕਰ ਕੀ ਕਰਦਾ ਸੀ?
ਮੇਨ ਤਾਂ ਹੁਣ ਜਿਵੇਂ ਪੰਜ ਮੁਕੱਦਮੇ ਚੋਰੀ ਦੇ ਮੋਟਰਸਾਈਕਲਾਂ ਦੇ ਦਰਜ, ਤਾਂ
ਛੋਟੇ ਜਿਹੇ ਕੰਮ ਕਰਦੇ ਨੇ। ਠੀਕ ਹੈ।
ਠੀਕ ਹੈ ਸਰ।
ਠੀਕ ਹੈ,
ਸਰ, ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਾਡੇ ਵੱਲੋਂ ਤਾਂ ਜੀ, ਸਾਡੀ ਬਠਿੰਡਾ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਕ੍ਰਾਈਮ ਕੀ ਕਿਸੇ ਤਰ੍ਹਾਂ ਦਾ ਵੀ ਕੋਈ ਕ੍ਰਾਈਮ ਕਰਦਾ, ਸਾਡੇ ਵੱਲੋਂ ਤਾਂ ਇਹੀ ਮੈਸੇਜ ਹੈ ਵੀ ਉਹ ਜਿਹੜਾ ਹੈਗਾ ਸਮਾਜ ਵਿਰੋਧੀ ਗੈਰ ਕਾਨੂੰਨੀ ਕੰਮ ਕਰਨੇ ਬੰਦ ਕਰ ਦੇਣ। ਜੇਕਰ ਉਹ ਨਹੀਂ ਗੈਰ ਕਾਨੂੰਨੀ ਤੇ ਗਲਤ ਕੰਮ ਕਰਨਗੇ ਤਾਂ ਬਠਿੰਡਾ ਪੁਲਿਸ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਊਗੀ।
ਸਰ, ਕੱਲੇ ਮੋਟਰਸਾਈਕਲ ਸੀ ਕਿ ਐਕਟਿਵਾ ਵੀ ਚੋਰੀ ਕਰਦਾ?
ਨਹੀਂ, ਫਿਲਹਾਲ ਮੋਟਰਸਾਈਕਲ ਹੀ ਇਹਨਾਂ ਦੇ ਕੋਲੋਂ ਆਏ।
ਠੀਕ।
ਦੂਜੇ ਦੂਜੇ ਚ ਇੱਕ ਦੂਜਾ
ਇੱਕ
ਹਾਂ, ਉਹ ਯੈਸ ਸਰ।
ਇੱਕ ਮਿੰਟ ਜੀ, ਇੱਕ ਮਿੰਟ,
ਇੱਕ ਮਿੰਟ।
ਓਕੇ ਓਕੇ, ਠੀਕ ਹੈ ਜੀ।
ਜੀ ਸਰ।
ਹਾਂਜੀ।
ਨਾ ਉਹਦਾ ਡਿਸਕਲੋਜ਼ ਨਹੀਂ ਕਰਨਾ।
ਹਾਂ ਸਰ।
ਹੂੰ ਲਿਖਿਆ ਨਹੀਂ ਇਹਦੇ 'ਚ ਕਿੱਥੋਂ।
ਉਸ ਕਨਾਲ ਦੇ ਏਰੀਆ 'ਚ ਗਿਆ।
ਜੀ ਸਰ।
ਮੈਡਮ ਅਵਨੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਥਾਣਾ ਕਨਾਲ ਕਲੋਨੀ ਦੇ ਮੁੱਖ ਅਫਸਰ ਹਰਜੀਵਨ ਸਿੰਘ ਵੱਲੋਂ ਜਿਹੜਾ ਸੀ ਇੱਕ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ ਡੇਢ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਬਰਾਮਦਗੀ ਤੋਂ ਬਾਅਦ ਉਹਦੇ ਖਿਲਾਫ ਜਿਹੜਾ ਹੈਗਾ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਸ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਭੇਜਿਆ ਗਿਆ।
ਕਿੱਥੋਂ ਲੈ ਕੇ ਆਏ ਸਰ ਜੀ?
ਇਹ ਹਰਿਆਣੇ ਦੇ ਵਿੱਚੋਂ ਦੇਸੂ ਯੋਧਾਂ ਦਾ ਰਹਿਣ ਵਾਲਾ ਹੈਗਾ, ਹਰਿਆਣਾ ਦੇ ਵਿੱਚੋਂ ਹੀ ਲੈ ਕੇ ਆਇਆ ਸੀ। ਅੱਗੇ ਨੇ ਵੱਖ-ਵੱਖ ਥਾਂ ਤੇ ਜਿਹੜੀ ਇਹਨੇ ਸਪਲਾਈ ਕਰਨੀ ਸੀ।
ਇਹਦੀ ਕਿੰਨੀ ਕੀਮਤ ਬਣਦੀ ਹੈ ਸਰ?
ਸਪਲਾਈ ਬਾਪੂ ਬਠਿੰਡਾ ਚ ਕਿ?
ਕੀਮਤ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ ਕਿ ਡੇਢ ਸੌ ਗ੍ਰਾਮ ਕਿੰਨੀ ਦੀ ਕੀਮਤ ਹੁੰਦੀ ਹੈ।
ਸਰ, ਜਿਹੜੀ ਤੁਸੀਂ ਕਹਿੰਦੇ ਸਪਲਾਈ ਕਰਨੀ ਸੀ, ਵੱਖ-ਵੱਖ ਬਠਿੰਡੇ 'ਚ ਕਰਨੀ ਸੀ ਕਿ ਹੋਰ ਜ਼ਿਲ੍ਹਿਆਂ 'ਚ ਵੀ?
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਉਹ ਜਿਹੜੇ ਇਹਦੇ ਪੱਕੇ ਹੈਗੇ ਹੈਗੇ, ਜਿਵੇਂ ਕੋਈ ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ, ਇਦਾਂ ਦੇ ਪੁਆਇੰਟਾਂ ਤੇ ਜਿੱਥੇ ਕੋਈ ਔਨ ਡਿਮਾਂਡ ਇਹ ਸਪਲਾਈ ਕਰਦਾ ਹੈ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਸੀ?
ਉਹ ਹਜੇ ਇਹ ਹਰਿਆਣੇ ਦਾ ਰਹਿਣ ਵਾਲਾ ਹੋਣ ਕਰਕੇ ਉਹਦੇ ਅਸੀਂ ਪਤਾ ਕਰ ਰਹੇ ਹਾਂ ਵੀ ਕੋਈ ਹੋਰ ਮੁਕੱਦਮਾ ਇਹਦੇ ਖਿਲਾਫ ਦਰਜ ਹੈ ਜਾਂ ਨਹੀਂ।
ਸਰ, ਕਿੰਨੀ ਏਜ ਹੈ?
ਇਹ ਜੁਵਨਾਈਲ ਹੈਗਾ ਜੀ, ਸਤਾਰਾਂ ਕੁ ਸਾਲ ਦਾ ਹੈਗਾ।
ਸਰ, ਇਹ ਅ, ਕੋਈ ਬੰਦਾ ਇਹਨੂੰ ਹਾਇਰ ਕਰਕੇ ਅੱਗੇ ਕਰ ਰਿਹਾ ਸੀ ਕਿ ਆਪ ਹੀ ਕਰ ਰਿਹਾ ਸੀ?
ਉਹਦੇ ਬਾਰੇ ਹਜੇ ਅਸੀਂ ਡਿਟੇਲ ਨਾਲ ਪੁੱਛਗਿੱਛ ਕਰ ਰਹੇ ਹਾਂਗੇ। ਅੱਗੇ ਜੋ ਪੁੱਛਗਿੱਛ ਦੌਰਾਨ ਕੋਈ ਐਦਾਂ ਦੀ ਕੋਈ ਗੱਲ ਸਾਹਮਣੇ ਆਊਗੀ, ਬਾਅਦ ਦੇ ਵਿੱਚ ਦੱਸ ਦਿਆਂਗੇ।
ਸ਼ਾਇਦ।